ਜਲੰਧਰ ਦੇ ਮੁਹੱਲਾ ਸਈਪੁਰ ਕਲਾਂ 'ਚ ਬੀਤੀ ਰਾਤ ਬਿਜਲੀ ਹੋਈ ਗੁੱਲ। ਬਿਜਲੀ ਵਿਭਾਗ ਵੱਲੋਂ ਟ੍ਰਾਂਸਫਰ ਰਿਪੇਅਰ ਕਰਕੇ ਕੀਤਾ ਸਮੱਸਿਆ ਦਾ ਹੱਲ, ਪਰੰਤੂ ਰਿਪੇਅਰ ਕਰਨ ਆਏ ਮੁਲਾਜ਼ਮਾਂ ਵੱਲੋਂ ਬਿਨਾਂ ਕਿਸੇ ਸੁਰੱਖਿਆ ਜਾਨ ਦੀ ਲਗਾਈ ਬਾਜੀ। ਅਫਸਰਾਂ ਵੱਲੋਂ ਬਿਨਾਂ ਸੁਰੱਖਿਆ ਹਰ ਰੋਜ਼ ਕਰਵਾਇਆ ਖਤਰੇ ਵਾਲਾ ਕੰਮ।ਵਾਰਡ ਨੰਬਰ 79 ਤੋਂ ਪਾਰਸ਼ਦ ਪਤੀ ਦਿਨੇਸ਼ ਹੀਰ ਨੇ ਵੀ ਚੱਕੀ ਮੁਲਾਜ਼ਮਾਂ ਦੇ ਹੱਕ ਦੀ ਆਵਾਜ਼। ਇਸ ਤਰ੍ਹਾਂ ਲਾਪਰਵਾਹੀ ਕਾਰਨ ਕਈ ਬਿਜਲੀ ਵਿਭਾਗ ਦੇ ਕਰਮਚਾਰੀ ਆਪਣੀ ਜਾਨ ਤੋਂ ਹੱਥ ਧੋ ਬਹਿੰਦੇ ਹਨ। ਕੀ ਇਸ ਵੱਲ ਪ੍ਰਸ਼ਾਸਨ ਦੇਵੇਗਾ ਧਿਆਨ? Bureau reports, Doaba Times, Sanjeev Kumar, Jalandhar.
ਭਾਈ ਕੀ ਨਾਂ ਜੀ ਆਪਣਾ?
ਮੇਰਾ ਨਾਮ ਦਿਨੇਸ਼ ਹੀਰ ਆ ਪਾਰਸ਼ਦ ਪਤੀ।
ਜਿਹੜੀਆਂ ਤਾਰਾਂ ਲਾ ਲਾਈਆਂ ਜਾ ਰਹੀਆਂ ਮੇਨ ਆ ਬਿਨਾਂ Safety ਦੇ ਲਾਈਆਂ ਜਾ ਰਹੀਆਂ ਆ।
ਜੀ। ਜੀ।
ਦੇਖਿਆ ਤੁਸੀਂ ਇਹਨਾਂ ਨੂੰ?
ਜੀ ਬਿਲਕੁਲ ਮੈਂ ਨੋਟ ਕੀਤੀ ਹੈ ਜੀ ਮੈਂ ਸਵੇਰੇ ਚੀਫ ਸਾਹਿਬ ਨੂੰ ਐਕਸ਼ਨ ਸਾਹਿਬ ਨੂੰ ਵੀ ਮਿਲੂੰਗਾ ਇਸ ਰਿਗਾਰਡਿੰਗ ਕਿ ਵੀ ਇਹ ਠੇਕੇ ਤੇ ਮੁਲਾਜ਼ਮ ਆ ਪਰ ਇਹਨਾਂ ਦੀ Safety ਹੈ ਨਹੀਂ।
ਹਾਂ। ਜੇ ਤਾਰਾਂ ਨੂੰ ਉਹ ਜੰਪਰ ਲਾ ਰਿਹਾ ਆ ਫੇਸ ਲਗਾ ਰਿਹਾ ਆ ਹੱਥਾਂ ਦੇ ਗਲਵ ਚਾਹੀਦੇ ਕਿ ਚਾਹੀਦੇ ਇਹਨਾਂ ਨੂੰ?
ਜੀ ਜੀ। ਅ, ਬਿਲਕੁਲ ਚਾਹੀਦੇ ਆ।
Safety ਕਿਹਨਾਂ ਦੀ?
ਕਿੱਦਾਂ ਜੀ?
ਮੰਨ ਲਓ ਕੋਈ ਝਟਕਾ ਲੱਗ ਜੇ ਪਿੱਛੇ ਵੋਲਟੇਜ ਚੱਲਦੀ ਹੋਵੇ ਬੰਦਾ ਮਰ ਜਾਵੇ ਜ਼ਿੰਮੇਵਾਰ ਕੌਣ ਆ?
ਜੀ ਜੀ। ਜ਼ਿੰਮੇਵਾਰ ਆ ਜਿਹੜਾ ਠੇਕੇਦਾਰ ਦੀ ਇਹਦੀ ਏਜੰਸੀ ਆ ਉਹ
ਜਈ ਕਿੱਥੇ ਉਹਨਾਂ ਦਾ?
ਜੀ ਵਿਚਾਰਾ ਕੱਲ ਰਾਤ ਕੱਲ ਰਾਤ ਦਾ ਹੀ ਸਾਡੇ ਨਾਲ ਸੀਗਾ ਰਾਤ ਦੀ ਸਮੱਸਿਆ ਸੀਗੀ।
ਹਾਂ।
ਸਵੇਰੇ 4 ਵਜੇ ਤੱਕ ਸਾਡੇ ਨਾਲ ਸੀਗੇ। 12 ਵਜੇ ਫਿਰ ਰਣਜੀਤ ਸਰ ਆ ਗਏ ਸਾਡੇ ਨਾਲ। ਹੁਣੀ 10-15 ਮਿੰਟ ਹੋ ਗਏ ਪਰਮਿਟ ਲੈਣ ਗਏ ਆ ਕਿਉਂਕਿ ਸਪਲਾਈ ਚਾਲੂ ਕਰਨੇ ਵਾਸਤੇ।
ਉਹਨਾਂ ਨੂੰ ਪਤਾ ਇਹਨਾਂ ਕੋਈ ਕਹਿੰਦਾ ਬਿਨਾਂ Safety ਦੇ ਕੰਮ ਕਰਦੇ ਆ?
ਇਹ ਤਾਂ ਹੁਣ ਆਪਾਂ ਇਹ ਫ੍ਰੀ ਹੁੰਦੇ ਤਾਂ ਇਹਨਾਂ ਨੂੰ ਪੁੱਛ ਲੈਂਦੇ ਆ।
ਤੁਸੀਂ ਇਹਨਾਂ ਦੇ ਬਾਰੇ ਕੋਈ ਸੁਰੱਖਿਆ ਵਾਸਤੇ ਕੋਈ ਇਹਨਾਂ ਨੂੰ ਕਿਹਾ ਇਹਨਾਂ ਨੂੰ?
ਕਿੱਦਾਂ ਜੀ?
ਤੁਹਾਡੇ ਮਹੱਲੇ ਕੰਮ ਕਰਦੇ ਪਏ ਆ, ਤੁਹਾਡੇ ਮਹੱਲੇ ਦਾ ਕੰਮ ਕਰਦੇ ਪਏ ਆ, ਬਿਨਾਂ Safety ਤੋਂ ਕੰਮ ਕਰਦੇ ਆ, ਕੋਈ ਅਣਹੋਣੀ ਕਹਿੰਦਾ ਘਟਨਾ ਹੋ ਜਾਵੇ ਇੱਦਾਂ ਦੀ।
ਜੀ ਜੀ ਬਿਲਕੁਲ ਜੀ। ਜੀ ਜੀ।
ਤੁਹਾਨੂੰ ਕਹਿਣਾ ਕਿ ਕਿ ਮੁਲਾਜ਼ਮਾਂ ਨੂੰ ਕਹਿਣਾ ਆ?
ਮੁਲਾਜ਼ਮਾਂ ਨੂੰ ਕਹਿਣਾ ਜੀ ਅਸੀਂ ਤਾਂ ਪ੍ਰੋਸੈਸ ਵਿੱਚ ਆਨਲਾਈਨ ਕੰਪਲੇਂਟ ਪਾਈ ਹੈ ਜੀ।
ਤੁਸੀਂ ਮੁਲਾਜ਼ਮਾਂ ਦੇ ਧਿਆਨ 'ਚ ਲਿਆਂਦਾ ਵੀ ਇਹ ਤੁਹਾਡੇ ਬੰਦੇ ਬਿਨਾਂ Safety ਤੋਂ ਕੰਮ ਕਰਦੇ ਆ?
ਜੀ ਅੱਜ ਸੈਚਰਡੇ ਸੰਡੇ ਆਫ ਹੁੰਦਾ ਆਪਾਂ ਮੰਡੇ ਜਾ ਕੇ ਇਹੀ ਕੰਮ ਕਰਨਾ ਜੀ ਪਹਿਲਾਂ।
ਠੀਕ ਆ ਜੀ।
ਤੇ ਇੱਕ ਇਹ ਵੀ ਲੈਟਰ ਦਊਂਗਾ ਰਿਕੁਐਸਟ ਲੈਟਰ ਦਊਂਗਾ ਕਿ ਵੀ ਸਰ ਹਰ ਵਾਰ ਦੇ ਵਿੱਚ ਦੋ ਮੁਲਾਜ਼ਮ ਦਿੱਤੇ ਜਾਣ ਕਿਉਂਕਿ ਫਾਲਟ ਬਹੁਤ ਹੋ ਰਹੇ ਆ ਔਰ ਮੁਲਾਜ਼ਮ ਇਹਨਾਂ ਕੋਲ
ਤੁਹਾਡੇ ਫਾਲਟ ਦਾ ਪਿਆ ਕਰੋ ਦਾ ਪਿਆ ਆ?
ਇਹ ਕੱਲ ਦਾ ਹੀ ਆ ਜੀ ਕੱਲ ਸ਼ਾਮ ਦਾ।
ਕੱਲ ਕਿੰਨੇ ਵਜੇ ਦਾ?
ਕੱਲ ਸ਼ਾਮ ਦਾ ਕੋਈ 9:30 ਦਸ ਵਜੇ ਦਾ ਜੀ। ਪਹਿਲਾਂ ਧੂੰਆਂ ਨਿਕਲਦਾ ਸੀਗਾ 6:30 ਸੱਤ ਵਜੇ ਮੈਨੂੰ ਕਾਲ ਆਈ ਤਿੰਨ ਚਾਰ ਮੁਲਾ- ਅਹ ਬੰਦਿਆਂ ਦੀ ਮਹੱਲੇ ਚੋਂ।
ਤੇ ਰਾਤੀ ਤੁਸੀਂ ਗਏ? ਹਾਂ। ਹਾਂ।
ਆਪਾਂ ਆਨਲਾਈਨ ਕੰਪਲੇਂਟ ਪਾਤੀ ਐਕਸ਼ਨ ਸਾਹਿਬ ਨੂੰ ਰਿਕੁਐਸਟ ਕੀਤੀ 9:30 ਦਸ ਵਜੇ ਤੱਕ ਇਹ ਆ ਗਏ ਸੀਗੇ ਇੱਥੇ।
ਅੱਛਾ ਜੀ।
ਧੂੰਆਂ ਨਿਕਲਦਾ ਸੀਗਾ ਟਰਾਂਸਫਾਰਮਰ ਚੋਂ। ਇਸੇ ਤਰ੍ਹਾਂ ਇੱਕ ਰੀਤੂ ਆਟਾ ਚੱਕੀ ਆ ਉਹਦੇ ਲਾਗੇ ਤਾਰ ਸੜ ਗਈ ਸੀਗੀ ਔਰ ਬਹੁਤ ਖਤਰਨਾਕ ਰੂਪ ਚ ਬਲਾਸਟ ਹੋਇਆ ਉਹਦਾ। ਇੱਦਾਂ ਸੀ ਜਿੱਦਾਂ ਵੀ ਦੀਵਾਲੀ ਦੁਸਹਿਰੇ ਦੇ ਫੁੱਲ ਝੜੀਆਂ ਪਟਾਕੇ ਚੱਲਦੇ ਉਹ ਸਿਸਟਮ ਸੀਗਾ ਉੱਥੇ। ਉਹ ਵੀ ਰਾਤ ਸਾਰੀ ਠੀਕ ਕਰਵਾਈ ਉਸ ਤੋਂ ਬਾਅਦ ਫਿਰ ਇਹਨੂੰ ਟੈਂਪਰੇਰੀ ਤੌਰ ਤੇ ਚਾਲੂ ਕਰਵਾਤਾ। ਪਰ ਉਹ ਜ਼ਿਆਦਾ ਦੇਰ ਨਹੀਂ ਚੱਲਿਆ ਇਸ ਲਈ ਕੰਮ ਸਵੇਰੇ ਹੋਣਾ ਸੀ ਇਹ ਮਾਰਨਿੰਗ ਤੋਂ ਹੀ ਸਾਰੇ ਲੱਗੇ ਹੋਆ।
ਤੁਹਾ ਤੁਹਾਡੇ ਮਹੱਲੇ ਕਈ ਵਾਰ ਫਾਲਟ ਪੈ ਚੁੱਕਾ ਇਹ।
ਜੀ ਬਿਲਕੁਲ ਜੀ।
ਠੀਕ ਹੈ ਜੀ। ਤੇ ਪੱਕਾ ਹੱਲ ਕਿੱਦਾਂ ਹੋਣਾ ਇਹਦਾ?
ਪੱਕਾ ਹੱਲ ਤਾਂ ਜੀ ਮੁਲਾਜ਼ਮ ਦੱਸਣਗੇ ਕੀ ਪੱਕਾ ਹੱਲ ਆਪਾਂ ਦਾ।
ਤੁਸੀਂ ਕੋਈ ਲੈਟਰ ਲਿਖਤਾ ਲਿਖ ਕੇ ਤਾਂ ਨਾ ਕੋਈ?
ਜੀ ਜੀ ਬਿਲਕੁਲ ਦਿੱਤਾ ਜੀ।
ਉਹਤੇ ਕਾਰਵਾਈ ਕੀ ਹੋਈ?
ਕਾਰਵਾਈ ਹੈ ਕਿ ਵੀ ਜਿਹੜਾ ਤਾਰਾਂ ਦਾ ਜਾਲ ਬਣਿਆ ਜਾਂ ਜਿਹੜੀਆਂ ਪੁਰਾਣੀਆਂ ਤਾਰਾਂ ਗਲ ਗਈਆਂ ਜਾਂ ਅ, ਟੁੱਟਣ ਟੁੱਟਣ ਦੇ ਕਿਨਾਰੇ ਤੇ ਆ, ਉਹਨਾਂ ਨੂੰ ਚੇਂਜ ਕੀਤਾ ਜਾਵੇ। ਸਮੇਂ-ਸਮੇਂ ਤੇ ਕਿਉਂਕਿ ਮੁਲਾਜ਼ਮ ਘੱਟ ਹੋਣ ਦੇ ਕਰਕੇ ਜਿੰਨਾ ਵੀ ਸਮਾਂ ਮਿਲਦਾ ਆ, ਇੱਕ ਗਲੀ ਦੋ ਗਲੀ ਕਰਕੇ ਇਹ ਉਹਨੂੰ ਦਰੁਸਤ ਕਰਵਾ ਰਹੇ। ਔਰ ਮੈਂ ਇਕੱਲੀ ਸਈਪੁਰ ਦੀ ਨਹੀਂ ਲਿਖ ਕੇ ਦਿੱਤੀ, ਸਾਰੇ ਮੁਹੱਲਿਆਂ ਦੀ ਲਿਖ ਕੇ ਦਿੱਤੀ ਆ।
ਤਾਰਾਂ ਸੜੀਆਂ ਪਈਆਂ ਉਹਨਾਂ ਦੀਆਂ ਜੀ ਉਹ ਦੇਖੋ।
ਕਿਹੜੀਆਂ ਉਹ ਸੜੀਆ ਨਹੀਂ ਜੀ, ਉਹ ਟਰਾਂਸਫਾਰਮਰ ਦਾ ਤਾਰ ਤੇਲ ਲੀਕ ਹੋਇਆ ਆ।
ਬਦਲੇ ਇਹ ਬਦਲ ਅੱਛਾ।
ਜੀ।
ਓਕੇ ਠੀਕ ਆ ਜੀ।